ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸੋ ਸੰਗਤਾਂ ਦਾ ਹੁਕਮ ਸੀ ਮੂਲ ਮੰਤਰ ਬਾਰੇ। ਹਰ ਇੱਕ ਸ਼ਬਦ ਦੀ ਅਲੱਗ-ਅਲੱਗ ਮਹਿਮਾ ਹੈ। ਜਿਵੇਂ ਪੰਸਾਰੀ ਦੀ ਦੁਕਾਨ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ, ਚੀਜ਼ਾਂ ਹੁੰਦੀਆਂ ਨੇ ਥੋਕ ਦੀ ਦੁਕਾਨ ਤੇ, ਇਸ ਤਰ੍ਹਾਂ ਮਹਾਰਾਜ ਬਚਨ ਕਰਦੇ ਨੇ, ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ। ਥੋਕ ਦਾ ਮਤਲਬ ਸਾਰੀਆਂ ਹੀ ਚੀਜ਼ਾਂ, ਸਮੱਗਰੀ, ਸਾਰੀ ਸਮੱਗਰੀ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੱਚ ਦੀ, ਪਰਮੇਸ਼ਰ ਦੇ ਨਾਮ ਦੀ ਥੋਕ ਹੈ। ਜਿਤੜੇ ਫਲ ਵਾਂਛੀਐ ਤਿਤੜੇ ਸਤਿਗੁਰ ਪਾਸ। ਜਿੰਨੇ ਵੀ ਫਲ ਚਾਹੀਦੇ ਨੇ ਸਤਿਗੁਰੂ ਦੇ ਸ਼ਬਦ ਵਿੱਚ ਨੇ। ਸੋ ਆਪਾਂ ਮੂਲ ਮੰਤਰ, ਮੂਲ ਮੰਤਰ 'ਚ ਇੰਨੀ ਜ਼ਿਆਦਾ ਸ਼ਕਤੀ ਹੈ। ਮੂਲ ਮੰਤਰ ਇਉਂ ਕਹਿ ਲਓ, ਇੱਕ ਸਾਧੂ ਮਹਾਪੁਰਸ਼ ਹੁੰਦੇ ਸੀ ਸੰਤ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਰੇ ਕਹਿੰਦੇ ਹੁੰਦੇ ਵੀ ਭਾਈ ਗੁਰੂ ਗ੍ਰੰਥ ਸਾਹਿਬ ਦਾ ਪਿਓ ਕੌਣ ਹੈ? ਅਸੀਂ ਕਹਿੰਦੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਤਾਂ ਗੁਰੂ ਗ੍ਰੰਥ ਸਾਹਿਬ ਨੇ, ਗੁਰੂ ਗ੍ਰੰਥ ਸਾਹਿਬ ਦਾ ਪਿਓ ਕੌਣ ਹੋ ਸਕਦਾ ਹੈ? ਤਾਂ ਬੜੇ ਪ੍ਰੇਮ ਵਿੱਚ, ਬੜੇ ਅਦਬ ਵਿੱਚ ਆ ਕੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪਿਓ ਹੈ, ਪਿਤਾ ਹੈ, ਉਹ ਮੂਲ ਮੰਤਰ ਹੈ। ਮਹਾਰਾਜ ਮੂਲ ਮੰਤਰ ਕਿਵੇਂ? ਹਾਂ ਭਾਈ, ਸਭ ਤੋਂ ਹਰ ਇੱਕ ਰਾਗ ਦੇ ਮੂਹਰੇ ਮੂਲ ਮੰਤਰ ਹੈ। ਕਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਤੱਕ ਹੈ, ਕਿਤੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਹੈ, ਕਿਤੇ ਮੂਲ ਮੰਤਰ ਪੂਰਾ ਹੈ। ਹਰ ਇੱਕ ਰਾਗ ਦੇ ਮੂਹਰੇ ਮੂਲ ਮੰਤਰ ਹੈ। ਮੂਲ ਮੰਤਰ ਨਿਰੰਕਾਰ ਦਾ ਨਿਰਗੁਣ ਰੂਪ ਪੇਸ਼ ਕੀਤਾ ਗਿਆ। ਜਿੰਨੇ ਵੀ ਮੂਲ ਮੰਤਰ ਦੇ ਵਿੱਚ ਗੁਣ ਨੇ, ਸਾਰੇ ਮੂਲ ਮੰਤਰ ਨੂੰ ਜਪਣ ਵਾਲੇ ਦੇ ਵਿੱਚ ਆ ਜਾਂਦੇ ਨੇ। ਜਿਸ ਤਰ੍ਹਾਂ ਦੀ ਭਾਵਨੀ ਕਰਕੇ ਤੁਸੀਂ ਜਪੋਗੇ, ਉਸ ਤਰ੍ਹਾਂ ਦਾ ਤੁਹਾਨੂੰ ਫਲ ਮਿਲੇਗਾ। ਅਸਲ ਦੇ ਵਿੱਚ ਜਿੰਨੇ ਵੀ ਤੁਸੀਂ ਮਹਾਪੁਰਸ਼ ਗੁਰੂ ਘਰ ਦੇ ਪੜ੍ਹੋਗੇ, ਕੁਛ ਹਿੰਦੂ ਮਤ ਦੇ ਵੀ, ਕੁਛ ਮੁਸਲਮਾਨੀ ਮਤ ਦੇ ਵੀ, ਉਹਨਾਂ ਨੇ ਮੂਲ ਮੰਤਰ ਬਹੁਤ ਜਪਿਆ, ਬਹੁਤ ਜ਼ਿਆਦਾ ਜਪਿਆ, ਬਹੁਤ ਜ਼ਿਆਦਾ ਸ਼ਕਤੀ ਹੈ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਾ ਰਹੇ ਸੰਗਲਾ ਦੀਪ ਨੂੰ, ਸਮੁੰਦਰ ਦੇ ਉੱਤੇ ਤਰ ਕੇ। ਤਾਂ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਬਾਲੇ ਮਰਦਾਨੇ ਨੂੰ, ਇਉਂ ਕਰੋ ਭਾਈ, ਜਦੋਂ ਡੋਲੇ ਖਾਣ ਲੱਗੇ ਨਾ, ਡਿੱਗਣ ਲੱਗੇ, ਤਾਂ ਕਿਹਾ ਮੂਲ ਮੰਤਰ ਜਪੋ ਭਾਈ। ਤਾਂ ਮੂਲ ਮੰਤਰ ਜਪਣਾ ਸ਼ੁਰੂ ਕਰ ਦਿੱਤਾ ਭਾਈ ਬਾਲੇ ਤੇ ਮਰਦਾਨੇ ਨੇ। ਪਰ ਗੁਰੂ ਨਾਨਕ ਪਾਤਸ਼ਾਹ ਆਪ ਸੋਹੰ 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 ਇਉਂ ਜਪਣ ਲੱਗੇ। ਮਰਦਾਨੇ ਨੇ ਜਦੋਂ ਛੱਡਿਆ ਨਾ ਮੂਲ ਮੰਤਰ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਰੀਸ ਕਰਨ ਲੱਗ ਪਏ, ਤਾਂ ਡਿੱਗ ਪਿਆ, ਗੋਤੇ ਖਾਣ ਲੱਗ ਪਿਆ ਮਰਦਾਨਾ ਜੀ ਵਿੱਚ। ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਕਹਿੰਦੇ ਮਹਾਰਾਜ ਡਿੱਗ ਪਿਆ ਮਰਦਾਨਾ, ਕਹਿੰਦੇ ਭਾਈ ਮੂਲ ਮੰਤਰ ਛੱਡ ਗਿਆ ਇਹ। ਇਹਦਾ ਮਤਲਬ ਇਹ ਨਹੀਂ ਵੀ ਹੋਰ ਸ਼ਬਦ ਜਪਣਾ ਨਹੀਂ ਆਪਾਂ ਨੇ। ਉੱਥੇ ਸਪੈਸ਼ਲ ਹੁਕਮ ਕਰਿਆ ਸੀ ਮਹਾਰਾਜ ਨੇ ਵੀ ਤੂੰ ਮੂਲ ਮੰਤਰ ਜਪ ਲੈ ਭਾਈ, ਨਾਨਕ ਹੋਸੀ ਵੀ ਸੱਚ ਤੱਕ। ਫਿਰ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਮਹਾਰਾਜ ਨੇ ਕਿਹਾ ਵੀ ਭਾਈ ਤੂੰ ਮੂਲ ਮੰਤਰ ਜਪਣਾ ਸੀ। ਕਹਿੰਦੇ ਮਹਾਰਾਜ ਮੈਂ ਕਿਹਾ ਵੀ ਤੁਸੀਂ ਸੋਹੰਗ ਸੋਹੰਗ ਜਪੀ ਜਾਂਦੇ ਹੋ। ਨਹੀਂ, ਕਹਿੰਦੇ ਸਾਡਾ ਉਦੋਂ ਅਸੀਂ ਕਹਿੰਦੇ ਤੁਰੇ ਤਾਂ ਜਾਂਦੇ ਆ, ਪਰ ਸਾਡਾ ਜਿਹੜਾ ਅੰਦਰਲਾ ਵਜੂਦ ਸੀ ਨਾ, ਉਹ ਕਿਸੇ ਹੋਰ ਪਾਸੇ, ਹੋਰ ਲੋਕ 'ਚ ਗਿਆ ਹੋਇਆ ਸੀ, ਹੋਰ ਬ੍ਰਹਿਮੰਡ ਤੇ ਗਿਆ ਹੋਇਆ ਸੀ। ਕਿਉਂ ਗੁਰੂ ਦੀ ਖੇਡ ਤਾਂ ਆਪਾਂ ਜਾਣ ਨਹੀਂ ਸਕਦੇ। ਗੁਰੂ ਤਾਂ ਇੱਕ ਰੂਪ ਤੋਂ ਬਹੁਤ ਲੱਖਾਂ ਹੀ, ਏਕ ਹੈ ਅਨੇਕ ਹੈ, ਅਨੇਕ ਹੈ ਏਕ ਹੈ। ਇਹ ਜਾਣੀ ਕਿ ਮਹਾਰਾਜ ਤਾਂ ਬਹੁਤ ਕੁਝ ਬਣਾ ਸਕਦੇ ਨੇ। ਸਹਿਸ ਤਬ ਨੈਣ ਨ ਨੈਣ ਹੈ ਤੋਇ ਕੋ, ਸਹਿਸ ਮੂਰਤ ਨ ਨਾਇਕ ਤੋਹੀ। ਉਹਦੀਆਂ ਅਨੇਕਾਂ ਹੀ ਅੱਖਾਂ ਨੇ ਪਰ ਇੱਕ ਵੀ ਨਹੀਂ ਹੈਗੀ, ਉਹ ਅਨੇਕਾਂ ਹੀ ਉਹਦੀਆਂ ਮੂਰਤਾਂ ਨੇ ਪਰ ਇੱਕ ਵੀ ਨਹੀਂ ਹੈਗੀ। ਸੋ ਕਹਿਣ ਦਾ ਭਾਵ ਮੂਲ ਮੰਤਰ ਦੀ ਸ਼ਕਤੀ ਬਹੁਤ ਹੈ। ਜਿਵੇਂ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਇੱਕ ਗੁਰਸਿੱਖ ਪਿਆਰਾ ਸੀ, ਹੈਗਾ ਹੁਣ ਵੀ ਉਹ ਮੂਲ ਮੰਤਰ ਦਾ ਜਾਪ ਉਹਨੇ ਸ਼ੁਰੂ ਕਰ ਲਿਆ। ਜਦੋਂ ਇੱਕ ਮਹੀਨਾ ਤਾਂ ਉਹਨੂੰ ਰਸ ਬਣਿਆ ਰਿਹਾ ਵਧੀਆ, ਪਰ ਦੂਜੀ ਵਾਰ ਫੇਰ ਉਹ ਜਦੋਂ ਫਿਰ ਉਹਨੂੰ ਲੱਗਾ ਵੀ ਹਾਂ ਮੂਲ ਮੰਤਰ 'ਚ ਮਨ ਬਹੁਤ ਟਿਕ ਗਿਆ, ਮਨ ਬਹੁਤ ਟਿਕਦਾ, ਪਹਿਲਾਂ ਪਹਿਲਾਂ ਟਿਕਿਆ ਨਹੀਂ ਕਰਦਾ। ਪਰ ਇਹ ਨਾ ਤੁਸੀਂ ਸੋਚਿਆ ਕਰੋ ਕਿ ਮਨ ਟਿਕਦਾ ਨਹੀਂ, ਇਹ ਤੁਹਾਡੀ ਮਿਹਨਤ ਹੈ, ਮਿਹਨਤ ਦਾ ਫਲ ਵੀ ਹੈ। ਪਰ ਤੁਸੀਂ ਅੰਦਰੋਂ ਤਾਂ ਲਾਉਣਾ ਚਾਹੁੰਦੇ ਹੋ ਨਾ ਸੁਰਤ ਨੂੰ, ਮਨ ਨੂੰ। ਉੱਥੇ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਮਹਾਰਾਜ, ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਛਾਵਾ ਤੇਰੇ। ਮਹਾਰਾਜ ਇਹ ਮੇਰੀ ਮੱਤ, ਮੇਰਾ ਮਨ ਸਾਰਾ ਤੈਨੂੰ ਸਮਰਪਿਤ ਹੈ ਮਹਾਰਾਜ, ਆਪਦੇ ਵਿੱਚ ਜੋੜੋ, ਮੇਰੇ ਵੱਲੋਂ ਜਿੰਨੀ ਕੁ ਤਾਕਤ ਹੈ ਮੈਂ ਲਾਈ ਜਾਂਦਾ। ਸੋ ਕਿਰਪਾ ਉਦੋਂ ਹੁੰਦੀ ਹੈ ਜਦੋਂ ਆਪਦੀ ਤਾਕਤ ਲਾ ਦੇਵੇ ਬੰਦਾ ਵੀ ਮਹਾਰਾਜ ਹੋਰ ਮੇਰੇ ਵਿੱਚ ਤਾਕਤ ਹੈ ਨਹੀਂ, ਫਿਰ ਉਦੋਂ ਮਹਾਰਾਜ ਬਾਂਹ ਫੜਦਾ, ਉਦੋਂ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਕਿਰਪਾ ਉਦੋਂ, ਪਹਿਲਾਂ ਆਪਦੀ ਕਿਰਪਾ ਆਪ ਕਰਨੀ ਪੈਂਦੀ ਹੈ, ਜਿੰਨੀ ਕੁ ਤਾਕਤ ਆਪਾਂ ਨੂੰ ਪਹਿਲਾਂ ਮਹਾਰਾਜ ਨੇ ਦਿੱਤੀ ਹੈ।
ਪਹਿਲਾਂ ਤਾਕਤ ਵੀ ਪ੍ਰਮਾਤਮਾ ਨੇ ਦਿੱਤੀ ਹੈ ਨਾ। ਜਿਵੇਂ ਮਾਤਾ ਪਿਤਾ ਆਪਦੀ ਧੀ ਨੂੰ ਦਾਜ ਦਿੰਦੇ ਨੇ, ਜਦੋਂ ਦਾਜ ਦਾ ਖਰਚ ਲੈਂਦੀ ਆ ਉਹ, ਤਾਂ ਉਹ ਫਿਰ ਉਰਾਂ ਪਰਾਂ ਤੋਂ ਸਾਰਾ ਮਿਲ ਜਾਂਦਾ ਹੈ, ਕੁਛ ਪੇਕਿਆਂ ਵੱਲੋਂ, ਕਿਸੇ ਹੋਰ ਜਾਣੀ ਕਿ ਸਹਾਇਤਾ ਮਿਲ ਜਾਂਦੀ ਹੈ। ਪਰ ਜਿਹੜੀ ਆਪਾਂ ਨੂੰ ਪਹਿਲਾਂ ਦਾਤ ਦਿੱਤੀ ਹੈ ਚੱਲਣ ਦੀ, ਫਿਰਨ ਦੀ, ਐਨਰਜੀ, ਪ੍ਰਸਾਦਾ ਪਾਣੀ ਛਕ ਕੇ ਜਿਹੜਾ ਤੱਤ ਸਾਨੂੰ, ਉਹ ਸਾਨੂੰ ਤਾਕਤ ਮਿਲਦੀ ਹੈ ਨਾਲ ਦੀ ਨਾਲ, ਜਿਹੜਾ ਆਪਾਂ ਪੂਰੀ ਬਾਹ ਤਾਹ ਲਾ ਕੇ, ਪੂਰਾ ਤਨ ਮਨ ਲਾ ਕੇ ਕਰ ਸਕਦੇ ਹਾਂ, ਉਹ ਸਾਡੀ ਤਾਕਤ ਹੈ, ਉਹ ਵੀ ਗੁਰੂ ਨੇ ਦਿੱਤੀ ਹੋਈ ਹੈ ਸਾਨੂੰ। ਜਦੋਂ ਉਹ ਤੋਂ ਹੱਕ ਆਪਾਂ ਥੱਕ ਜਾਂਦੇ ਹਾਂ ਵੀ ਮਹਾਰਾਜ ਹੁਣ ਮੈਂ ਥੱਕ ਗਿਆ, ਡਿੱਗ ਪਿਆ, ਪਰ ਅੰਦਰੋਂ ਇੱਛਾ ਹੈ ਅੱਗੇ ਵਧਣ ਦੀ, ਫਿਰ ਮਹਾਰਾਜ ਉਦੋਂ ਕਿਰਪਾ ਕਰਦੇ ਨੇ। ਆਪਦੀ ਮਿਹਨਤ ਕਰਨ ਤੋਂ ਬਾਅਦ ਜਦੋਂ ਬੰਦਾ ਟੁੱਟ ਜਾਂਦਾ, ਥੱਕ ਜਾਂਦਾ, ਫਿਰ ਗੁਰੂ ਦੀ ਕਿਰਪਾ ਸ਼ੁਰੂ ਹੋ ਜਾਂਦੀ ਹੈ। ਸੋ ਫੇਰ ਜੇ ਤੁਸੀਂ ਅੰਦਰੋਂ ਚਾਹੁੰਦੇ ਹੋ, ਤੁਹਾਡਾ ਮਨ ਲੱਗਦਾ ਨਾ ਨਾ ਲੱਗਦਾ, ਪਰ ਤੁਹਾਡੇ ਅੰਦਰ ਇੱਕ ਮਿਹਨਤ ਹੈ, ਮਿਹਨਤ ਨੂੰ ਬਹੁਤ ਫਲ ਲੱਗਦਾ। ਸੋ ਆਪਾਂ ਗੱਲ ਕਰਦੇ ਸੀ, ਉਹ ਗੁਰਸਿੱਖ ਪਿਆਰਾ ਦੂਜੇ ਮਹੀਨੇ ਜਦੋਂ ਮੂਲ ਮੰਤਰ ਉਹਨੇ ਜਪਣਾ ਸ਼ੁਰੂ ਕਰਤਾ, ਪਹਿਲਾਂ ਵੀ ਉਹਦੇ ਵਿੱਚ ਜਪਦੇ ਜਪਦੇ ਕਈ ਕਾਰਜ ਠੀਕ ਹੋ ਗਏ, ਪਰ ਜਦੋਂ ਦੂਜੇ ਮਹੀਨੇ ਨੂੰ ਸ਼ੁਰੂ ਕਰਤਾ ਤਾਂ ਉਹਨੂੰ ਬੈਠੇ ਬੈਠੇ ਨੂੰ ਕਹਿੰਦੇ ਮੈਂ ਸੁੰਨ ਹੋ ਗਿਆ। ਸੁੰਨ ਹੋਇਆ, ਮਾਫ ਕਰਿਓ, ਬੈਠਾ ਨਹੀਂ, ਕਹਿੰਦਾ ਮੈਂ ਪਿਆ ਸੀ, ਲੰਮਾ ਪਿਆ ਸੀ, ਤੇ ਲੰਮਾ ਪਏ ਪਏ ਕਹਿੰਦੇ ਮੂਲ ਮੰਤਰ ਮੈਂ ਇਸ ਤਰ੍ਹਾਂ ਕਰੀ ਗਿਆ, ਧਿਆਨ ਵਿੱਚ ਮੈਂ ਚਲਿਆ ਗਿਆ, ਬਿਨਾਂ ਜੀਭ ਹਿਲਾਏ ਆਪ ਹੀ ਹੋਣ ਲੱਗ ਪਿਆ। ਤੇ ਕਹਿੰਦੇ ਜਦੋਂ ਚਲਿਆ ਗਿਆ ਮੰਦਰ, ਚਲਿਆ ਗਿਆ ਅੰਦਰ, ਤੇ ਕਹਿੰਦੇ ਜਿਹੜਾ ਮੂਲ ਮੰਤਰ ਹੈ, ਉਹ ਮੂਲ ਮੰਤਰ ਕਹਿੰਦੇ ਮੈਨੂੰ ਆਪਦੇ ਧਿਆਨ ਵਿੱਚ ਲਿਖਿਆ ਹੋਇਆ ਬਹੁਤ ਵੱਡਾ ਦਿਖਿਆ, ਜਿਵੇਂ ਆਪਾਂ ਵੱਡੇ ਵੱਡੇ ਬੋਰਡ ਲਾ ਦਿੰਨੇ ਆ। ਕਹਿੰਦੇ ਬੰਦੇ ਦੇ ਆਕਾਰ ਜਿੱਡੇ ਜਿੱਡੇ ਅੱਖਰ, ਜਿਵੇਂ ਇੱਕ ਓੰਕਾਰ ਲਿਖਿਆ ਸੀ ਉੱਥੇ ਐ ਕੁੰਡੀ ਜੀ ਪਾ ਕੇ, ਜਿਹੜਾ ਇੱਕ ਓੰਕਾਰ ਲਿਖਿਆ ਨਾ, ਇੱਕ ਓੰਕਾਰ ਏਕੇ ਦਾ ਊੜੇ ਤੋਂ ਪਹਿਲਾਂ ਜਿਹੜਾ ਏਕ ਹੈ ਐ ਗੋਲ ਇਸ ਤਰ੍ਹਾਂ ਕਰਕੇ ਐ ਕੁੰਡੀ ਜੀ, ਕਹਿੰਦੇ ਉਹ ਇੱਕ ਮੈਨੂੰ ਦੇਖਿਆ, ਉਹ ਜਿਹੜਾ ਉੱਤੇ ਸਿਰ ਹੈ ਏਕੇ ਦਾ, ਕਹਿੰਦੇ ਬਹੁਤ ਵੱਡਾ ਹੈ। ਤੇ ਕਾਫੀ ਗੁਰਸਿੱਖ ਕਹਿੰਦੇ ਇੱਕ ਬਹੁਤ ਪਵਿੱਤਰ ਆਤਮਾ ਕੋਈ ਕਹਿੰਦੇ ਪੂਰੇ ਨੂਰੋਂ ਨੂਰ, ਉਹ ਕਹਿੰਦੇ ਇੱਕ ਓੰਕਾਰ ਦਾ ਜਿਹੜਾ ਕੁੰਡਲ ਹੈ ਏਕੇ ਦਾ, ਉਹਦੇ ਵਿੱਚ ਦੀ ਲੰਘਾਈ ਜਾਂਦੇ ਨੇ। ਜਦੋਂ ਲੰਘਾਈ ਜਾਂਦੇ ਨੇ, ਕਹਿੰਦੇ ਇੱਕ ਤੋਂ ਨਹੀਂ ਨਿਕਲੇਗਾ, ਉਹਨੂੰ ਇੱਕ ਪਾਸੇ ਖੜਾ ਦਿੱਤਾ। ਜਦੋਂ ਮੇਰੀ ਵਾਰੀ ਆਈ, ਕਹਿੰਦੇ ਮੈਂ ਲੰਘਦਾ, ਪਰ ਮੈਥੋਂ ਉਹਦੇ ਵਿੱਚ ਦੀ ਨਹੀਂ ਲੰਘਿਆ ਜਾ ਰਿਹਾ। ਜਦੋਂ ਮੈਂ ਲੰਘਦਾ, ਕਹਿੰਦੇ ਭੀੜਾ ਹੋ ਜਾਂਦਾ ਉਹ ਮੂੰਹ ਏਕੇ ਦਾ, ਏਕੇ ਦਾ ਮੂੰਹ ਭੀੜਾ ਹੋ ਜਾਂਦਾ। ਫਿਰ ਮੈਨੂੰ ਇੱਕ ਪਾਸੇ ਰੋਕਤਾ। ਕਹਿੰਦੇ ਮੈਂ ਕਿਹਾ ਵੀ ਮਹਾਰਾਜ ਕੀ ਕਹਿੰਦੇ, ਮਹਾਰਾਜ ਮੈਂ ਕਿਉਂ ਨਹੀਂ ਲੰਘ ਸਕਦਾ? ਕਹਿੰਦੇ ਸੋਰੇ ਸਾਰੇ ਲੰਘੇ। ਕਹਿੰਦੇ ਭਾਈ ਤੂੰ ਇੱਕ ਓੰਕਾਰ ਨੂੰ ਇਹਨੂੰ ਸਾਰੇ ਨੂੰ ਹੋਰ ਜਪ, ਜਦ ਤੂੰ ਜਪਿਆ ਕਹਿੰਦੇ ਤੇ ਤੂੰ ਵੀ ਇਸ ਦੇ ਵਿੱਚ ਲੰਘ ਜਾਏਗਾ। ਕਹਿੰਦੇ ਮੈਨੂੰ ਉਦੋਂ ਫਿਰ ਨਾਲ ਦੀਆਂ ਪਟਾਕੇ ਤੇ ਪਟਾਕ ਦੇਣੇ ਮੈਨੂੰ ਕਹਿੰਦੇ ਜਾਗ ਆ ਗਈ। ਤੋ ਕਹਿਣ ਦਾ ਭਾਵ ਮੂਲ ਮੰਤਰ ਜਿਹੜਾ ਤੁਸੀਂ ਜਪਦੇ ਹੋ ਨਾ, ਇਹ ਦਰਗਾਹ ਵਿੱਚ ਪਿਆਰਿਓ ਲਿਖਿਆ ਜਾਂਦਾ ਵੀ ਹਾਂ, ਜਦ ਤੁਸੀਂ ਅਰਦਾਸ ਬੇਨਤੀ ਕਰਕੇ ਬੈਠਦੇ ਹੋ, ਤਾਂ ਉੱਥੇ ਜਾਂਦੀ ਹੈ ਆਪਣੇ ਵਾਹਿਗੁਰੂ ਅਰਦਾਸ ਵੀ ਫਲਾਣੇ ਨੇ ਸ਼ੁਰੂ ਕਰਤਾ ਕੰਮ। ਇਹ ਸਾਡੇ ਇੱਥੇ ਧਰਤ ਮੰਡਲ ਤੇ ਜਿਹੜੀ ਅਸੀਂ ਸ਼ੁਰੂ ਕਰਦੇ ਆ ਨਾ, ਨਾਲ ਦੀ ਨਾਲ ਉੱਥੇ ਮਹਾਰਾਜ ਦੇ ਕੋਲੇ ਪਹੁੰਚਦੀ ਹੈ ਗੱਲ, ਉਹਨਾਂ ਦੀ ਵੀ ਅੱਗੇ। ਇਸੇ ਤਰ੍ਹਾਂ ਸਿਸਟਮ ਅੱਗੇ ਰੱਖਿਆ ਹੋਇਆ ਹੈ। ਕਿਤੇ ਇਹ ਨਾ ਸਮਝਦੇ ਵੀ ਇੱਥੇ ਇੱਥੇ ਸਭ ਕੁਝ, ਅੱਗੇ ਸ੍ਰਿਸ਼ਟੀ ਹੈ ਨਹੀਂ, ਅੱਗੇ ਬਹੁਤ ਵੱਡੀ ਸ੍ਰਿਸ਼ਟੀ ਹੈ ਪਿਆਰਿਓ। ਸੋ ਕਹਿੰਦੇ ਫਿਰ ਮੈਂ ਉਸ ਤੋਂ ਬਾਅਦ ਬਹੁਤ ਜ਼ਿਆਦਾ ਕਹਿੰਦੇ ਜਪਣਾ ਸ਼ੁਰੂ ਕਰ ਦਿੱਤਾ। ਕਹਿੰਦੇ ਰਸ ਵੀ ਬਣਿਆ ਕਰੇ, ਕਾਰਜ ਵੀ ਬਹੁਤ ਹੋਇਆ ਕਰਨ। ਕਹਿੰਦੇ ਹੁਣ ਤੱਕ ਮੈਂ ਮੂਲ ਮੰਤਰ ਹੀ ਜਪਦਾ, ਬੜੀਆਂ ਖੇਡਾਂ ਵਰਤਦੀਆਂ ਨੇ ਉਹਦੇ ਨਾਲ। ਸੋ ਜਿਹੜੇ ਸ਼ਬਦ ਨੂੰ ਆਪਾਂ ਜਪਾਂਗੇ ਨਾ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਮਹਾਰਾਜ ਸਾਨੂੰ ਸ਼ਨਾਖਤ ਕਰਾਉਂਦੇ ਨੇ, ਜਾਣੀ ਕਿ ਪਛਾਣ ਕਰਾਉਂਦੇ ਨੇ ਵੀ ਹਾਂ ਭਾਈ ਤੂੰ ਜਪ ਰਿਹਾ, ਤੇਰਾ ਜਾਈ ਜਾਂਦਾ, ਤੇਰਾ ਪਹੁੰਚ ਰਿਹਾ ਦਰਗਾਹ ਤੱਕ। ਜਿਵੇਂ ਸੰਤ ਮਹਾਂਪੁਰਸ਼ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼ ਮੂਲ ਮੰਤਰ ਹੀ ਕਰਦੇ ਹੁੰਦੇ, ਉਹਨਾਂ ਵਾਲੇ ਹਲ ਵਾਹੁੰਦੇ, ਹਲ ਵਾਹੁੰਦੇ ਵਾਹੁੰਦੇ 33 ਮਾਲਾ ਜ਼ਰੂਰ ਮੂਲ ਮੰਤਰ ਦੀਆਂ ਫੇਰਦੇ। 32 33 ਮਾਲਾ ਨਾਲ 1.25 ਲੱਖ ਹੋ ਜਾਂਦੇ, ਉੱਤੇ ਟੱਪ ਜਾਂਦੇ ਸਗੋਂ, ਨਾਲੇ ਹਲ ਵਾਹੁੰਦੇ। ਇੱਕ ਜਗ੍ਹਾ ਉਹ ਰਾਤ ਨੂੰ ਸਿਮਰਨ ਕਰਦੇ ਨੇ ਕਿਤੇ ਇਸ ਤਰ੍ਹਾਂ ਦੀ ਸੁੰਨੀ ਜਗ੍ਹਾ ਤੇ ਬੈਠ ਕੇ ਉੱਚੇ ਟਿੱਬੇ ਤੇ। ਰਾਤ ਨੂੰ ਕਹਿੰਦੇ ਇੱਕ ਬਹੁਤ ਹੀ ਹੋਰ ਤਰ੍ਹਾਂ ਦੀ ਭਿਆਨਕ ਸ਼ਕਲ ਵਾਲਾ ਕੋਈ, ਜਿਵੇਂ ਆਪਾਂ ਇੱਕ ਆਪਣੇ ਸਰੀਰ ਨਾਲੋਂ ਅਲੱਗ ਤਰ੍ਹਾਂ ਦਾ ਉਹ ਉਹਦੇ ਸਾਹਮਣੇ ਆਕਾਰ ਪ੍ਰਗਟ ਹੋ ਗਿਆ। ਉਹ ਕਹਿੰਦੇ ਡਰਾਉਂਦਾ ਇਸ ਨੂੰ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼ ਨੂੰ ਵੀ ਤੂੰ ਚਲਿਆ ਜਾ, ਚਲਿਆ ਜਾ। ਪਰ ਮਹਾਂਪੁਰਸ਼ ਉੱਥੋਂ ਨਹੀਂ ਡਰੇ। ਮਹਾਂਪੁਰਸ਼ ਕਹਿੰਦੇ ਇਹ ਭਾਈ ਅਸੀਂ ਸਿਮਰਨ ਕਰਨ ਵਾਸਤੇ ਆਏ ਆ, ਇੱਥੇ ਕੋਈ ਕਬਜ਼ਾ ਕਰਨ ਵਾਸਤੇ ਨਹੀਂ ਆਏ। ਪਰ ਕਹਿੰਦੇ ਉਸ ਰੂਹ ਨੇ ਮੈਨੂੰ ਬਹੁਤ, ਸੰਤਾਂ ਨੂੰ ਬਹੁਤ ਡਰਾਉਣਾ ਚਾਹਿਆ, ਪਰ ਮਹਾਂਪੁਰਸ਼ਾਂ ਕੋਲੇ ਮੂਲ ਮੰਤਰ ਦੀ ਤਾਕਤ ਸੀ, ਸਗੋਂ ਉਹ ਜਿਹੜੀ ਰੂਹ ਸੀ ਉਹ ਛੱਡ ਕੇ ਚਲੀ ਗਈ ਉਸ ਸਥਾਨ ਨੂੰ। ਇਹ ਜਿਹੜੀਆਂ ਸੁੰਨੀਆਂ ਥਾਵਾਂ ਹੁੰਦੀਆਂ ਨੇ ਪਿਆਰਿਓ, ਇੱਥੇ ਇਹਨਾਂ ਉੱਤੇ ਬਹੁਤ ਕਬਜ਼ੇ ਹੁੰਦੇ ਨੇ ਇਸ ਤਰ੍ਹਾਂ ਚੀਜ਼ਾਂ ਦੇ ਇਕਾਂਤ ਵਿੱਚ। ਸੋ ਮੂਲ ਮੰਤਰ ਦੀ ਸ਼ਕਤੀ ਉੱਥੇ ਫਿਰ ਕਾਮਯਾਬ ਹੋਈ। ਸੋ ਕਹਿਣ ਦਾ ਭਾਵ ਮੂਲ ਮੰਤਰ, ਇੱਕ ਸਾਡੇ ਵੈਦ ਸੀ ਪਿਆਰੇ ਹੈਗੇ ਨੇ, ਤੇ ਉਹ ਜਦੋਂ ਵੀ ਨਾ ਕੋਈ ਜੜੀ ਬੂਟੀ ਲਿਆਉਂਦੇ ਨੇ ਗੁਰਮੁਖ ਪਿਆਰਿਓ, ਜਦੋਂ ਜੜੀ ਬੂਟੀ ਉਹ ਲਿਆਉਂਦੇ ਨੇ ਤਾਂ ਉਹ ਮੂਲ ਮੰਤਰ 108 ਮੂਲ ਮੰਤਰ ਦੇ ਐ ਜਲ ਰੱਖ ਲੈਂਦੇ ਨੇ ਮੂਹਰੇ, ਮੂਲ ਮੰਤਰ ਦੇ 108 ਪਾਠ ਕਰਕੇ ਜਲ ਦੇ ਉੱਤੇ, ਫਿਰ ਇੱਕ ਦਿਨ ਉਹ ਜੜੀ ਬੂਟੀ ਦੇ ਵਿੱਚ ਪਾ ਕੇ ਆਉਂਦੇ ਨੇ, ਜਿੱਥੋਂ ਵੀ ਜਿੱਥੋਂ ਉਹਨਾਂ ਨੇ ਕੋਈ ਜੜੀ ਬੂਟੀ ਲਿਆਉਣੀ ਹੁੰਦੀ। ਦੂਜੇ ਦਿਨ ਜਾ ਕੇ ਫਿਰ ਉਹ ਜੜੀ ਬੂਟੀ ਨਾਲ ਗੱਲ ਕਰਦੇ ਨੇ, ਪਤਾ ਨਹੀਂ ਕੀ ਕਹਿੰਦੇ ਨੇ ਗੁਪਤ, ਇੱਕ ਦੋ ਸ਼ਬਦ ਅਸੀਂ ਸੁਣੇ ਨੇ। ਕਹਿੰਦੇ ਵੀ ਅਸੀਂ ਕੱਲ੍ਹ ਨੂੰ ਆਪ ਤੋਂ ਇਹ ਆਪ ਦਾ ਜਿਹੜਾ ਹੈ ਰੋਗ ਦੂਰ ਕਰਨ ਵਾਲਾ ਜੋ ਆਪ ਦੇ ਵਿੱਚ ਤਾਕਤ ਪਾਈ ਹੈ, ਉਸ ਦੇ ਵਾਸਤੇ ਅਸੀਂ ਲੋਕਾਂ ਦੇ ਪਰਉਪਕਾਰ ਵਾਸਤੇ ਅਸੀਂ ਆਪਦੀ ਜੜੀ ਬੂਟੀ, ਆਪਦਾ ਪੱਤੇ ਜਾਂ ਜੜ ਲੈਣ ਆਵਾਂਗੇ। ਸੋ ਸਾਡੇ ਨਾਲ ਕੋਈ ਕਿਸ ਤਰ੍ਹਾਂ ਦਾ ਸਾਨੂੰ ਦੋਸ਼ ਨਾ ਲੱਗੇ, ਇਹ ਆਪ ਨੂੰ ਮੂਲ ਮੰਤਰ ਭੇਟ ਹੈ। ਜਲ ਉਹਦੀ ਜੜ ਵਿੱਚ ਪਾਇਆ, ਦੂਜੇ ਦਿਨ ਲੈ ਕੇ ਆਉਂਦੇ ਸੀ। ਫਿਰ ਆ ਕੇ ਉਹ ਜਿਹੜੀ ਜੜੀ ਬੂਟੀ ਦਵਾਈਆਂ ਬਣਾਉਂਦੇ ਉਹਦੇ ਉੱਤੇ ਫੇਰ ਧਰ ਕੇ ਮੂਹਰੇ ਰੱਖ ਕੇ ਦਵਾਈ ਮੂਲ ਮੰਤਰ ਫੇਰ ਪੜ੍ਹਦੇ। 21 ਮੂਲ ਮੰਤਰ ਪੜ੍ਹ ਕੇ ਉਹ ਹਰ ਰੋਜ਼ ਦਵਾਈਆਂ ਉੱਤੇ ਫੇਰ ਕੰਮ ਸ਼ੁਰੂ ਕਰਦੇ। ਸੋ ਔਖਦ ਆਏ ਰਾਸ ਵਿੱਚ ਆਪ ਖਲੋਆ, ਇਹ ਸ਼ਬਦ ਪੜ੍ਹਦੇ ਉਹ ਵੀ ਦਵਾਈਆਂ ਕੰਮ ਆਉਂਦੀਆਂ ਨੇ ਮਹਾਰਾਜ, ਤਾਂ ਕੰਮ ਕਰਦੇ ਜੇ ਤੁਸੀਂ ਵਿੱਚ ਖੜ੍ਹੇ ਹੋ। ਜਿਹੜੇ ਮੂਲ ਮੰਤਰ ਨੂੰ ਉਹ ਪ੍ਰਤੱਖ ਅਕਾਲ ਪੁਰਖ ਸਮਝਦੇ। ਮੂਲ ਮੰਤਰ ਵਿੱਚ ਬਹੁਤ ਜ਼ਿਆਦਾ ਸ਼ਕਤੀ ਹੈ। ਸੋ ਮੂਲ ਮੰਤਰ ਨੂੰ ਅਸੀਂ ਮੰਤਰ ਰੂਪ ਵੀ, ਮੰਤਰ ਤਾਂ ਇਹਨੂੰ ਮਹਾਰਾਜ ਨੇ ਕਹਿ ਹੀ ਦਿੱਤਾ ਮੂਲ ਮੰਤਰ, ਔਖਦ ਹੈ, ਦਵਾਈ ਵੀ ਹੈ ਇਹ। ਔਰ ਮੰਤਰ ਤੇ ਤੰਤਰ ਤੇ ਜੰਤਰ, ਜੇ ਤੁਸੀਂ ਮੂਲ ਮੰਤਰ ਨੂੰ ਇਸ ਤਰ੍ਹਾਂ ਵਰਤਣਾ ਚਾਹੁੰਦੇ ਹੋ, ਤਾਂਤਰਿਕ ਵਿੱਦਿਆ ਵਾਂਗੂ ਇਸ ਤਰ੍ਹਾਂ ਵਰਤ ਸਕਦੇ ਹੋ। ਜੇ ਤਾਂ ਤੁਸੀਂ ਪਿਆਰਿਓ ਮੂਲ ਮੰਤਰ ਨੂੰ ਜਪਣਾ ਹੈ, ਫਿਰ ਤਾਂ ਆਪਾਂ ਜਪਦੇ ਹਾਂ ਵੀ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ, ਸਾਰਾ ਇਹ ਜਪਦੇ ਹਾਂ। ਇਹ ਤਾਂ ਹੋ ਗਿਆ ਆਪਣਾ ਮੰਤਰ ਜਾਣੀ ਕਿ ਜਪਣਾ। ਤੇ ਜੇ ਤੁਸੀਂ ਇਹਦਾ ਜੰਤਰ ਬਣਾਉਣਾ ਹੈ, ਫਿਰ ਤੁਸੀਂ ਜੰਤਰ ਲਿਖ ਲਓ, ਪਹਿਲੀ ਵਾਰ ਇਹਦਾ ਅਭਿਆਸ ਕਰੋ ਪੂਰਾ। ਇਸ ਤਰ੍ਹਾਂ ਨਹੀਂ ਵੀ ਕਿਸੇ ਨੇ ਪੜ੍ਹਿਆ ਹੈ ਨਹੀਂ, ਉਦਾਂ ਹੀ ਬਸ ਉਹ ਪਰਚੀ 'ਤੇ ਲਿਖ ਕੇ ਬੰਨ੍ਹ ਲਿਆ, ਐ ਨਹੀਂ। ਪਹਿਲਾਂ ਇਹਦਾ ਅਭਿਆਸ ਕਰੋ। ਅਭਿਆਸ ਕਰਕੇ ਜਦੋਂ ਤੁਹਾਡਾ 40-50 ਦਿਨ ਅਭਿਆਸ ਹੋ ਜਾਏਗਾ, ਫਿਰ ਗੁਰਮੁਖ ਪਿਆਰੇ ਤੁਸੀਂ ਇਹਨੂੰ ਲਿਖ ਕੇ ਆਪਦੇ ਕੋਲੇ ਵੀ ਪਰਸ ਵਿੱਚ, ਬਟੂਏ ਵਿੱਚ ਰੱਖ ਸਕਦੇ ਹੋ, ਲੈਮੀਨੇਸ਼ਨ ਕਰਾ ਕੇ ਵੀ ਰੱਖ ਸਕਦੇ ਹੋ। ਤੇ ਇਹ ਕੋਈ ਪਖੰਡ ਨਹੀਂ ਹੈਗਾ। ਪਖੰਡ ਪਿਆਰਿਓ ਉਹ ਹੁੰਦਾ ਜਿਹੜਾ ਅੰਦਰੋਂ ਹੋਰ ਕੁਛ ਹੋਵੇ, ਬਾਹਰੋਂ ਹੋਰ ਕੁਛ ਹੋਵੇ। ਪਖੰਡ ਕੁਛ ਨਹੀਂ ਹੁੰਦਾ। ਵੈਸੇ ਪਖੰਡ ਸਭ ਕੁਛ ਹੀ ਪਖੰਡ ਹੁੰਦਾ। ਜੇ ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਨੂੰ ਪੂਰੇ ਐਨ ਅੰਦਰੋਂ ਭਾਵਨਾ ਨਾਲ ਮੱਥਾ ਟੇਕਦੇ ਹੋ ਗੁਰਮੁਖੀ ਪਿਆਰਿਓ, ਫਿਰ ਉਹ ਤੁਹਾਡਾ ਮਨਜ਼ੂਰ ਹੈ। ਜੇ ਤੁਸੀਂ ਮਹਾਰਾਜ ਨੂੰ ਉੱਤੋਂ ਕੁਛ ਹੋਰ ਮੰਨਦੇ ਹੋ, ਬਾਹਰੋਂ ਕੁਛ ਹੋਰ ਮੰਨਦੇ ਹੋ, ਫਿਰ ਤੁਹਾਡਾ ਮੱਥਾ ਟੇਕਣਾ ਵੀ ਪਖੰਡ ਹੈ। ਜੇ ਤੁਸੀਂ ਅੰਦਰੋਂ ਪਿਆਰ ਕਰਦੇ ਹੋ, ਫਿਰ ਤੁਹਾਨੂੰ ਕਣ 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 ਵਿੱਚ ਪਰਮਾਤਮਾ, ਨਾਲੇ ਤਾਂ ਆਪਾਂ ਕਹਿੰਦੇ ਵੀ ਪਰਮਾਤਮਾ ਸਭ ਘਟ ਹੈ, ਸਭੈ ਘਟ ਰਾਮ ਬੋਲੇ ਰਾਮ ਬੋਲੇ, ਤੇ ਰਾਮ ਬਿਨਾਂ ਕੌਣ ਬੋਲੇ ਰੇ। ਤੇ ਇਸ ਤਰ੍ਹਾਂ ਕਰਕੇ ਨਾਲ ਤਾਂ ਆਪਾਂ ਕਹਿੰਦੇ ਸਾਰਾ ਵਿੱਚ ਪਰਮਾਤਮਾ ਹੈ। ਜੇ ਆਪਾਂ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣ ਲੱਗ ਜਾਈਏ, ਫਿਰ ਕਹਿੰਦੇ ਇਹ ਪਖੰਡ ਹੈ। ਇਸ ਤਰ੍ਹਾਂ ਕਰਕੇ ਸਾਡੀ ਤਾਲਮੇਲ ਮਿਲਦੇ ਹੀ ਨਹੀਂ ਕਿ ਪਖੰਡ ਕੁਛ ਨਹੀਂ ਹੁੰਦਾ। ਪ੍ਰੇਮ ਹੈ ਜਿੱਥੇ, ਉੱਥੇ ਕੋਈ ਪਖੰਡ ਨਹੀਂ। ਪ੍ਰੇਮ ਵਿੱਚ ਤਾਂ ਸਾਰੇ ਕਿਤੇ ਸਾਰੇ ਸਾਰੇ ਪਾਸੇ ਵਾਹਿਗੁਰੂ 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 ਦਿਖਦਾ ਪ੍ਰੇਮ ਵਿੱਚ। ਜਿਵੇਂ ਭਾਈ ਕਨ੍ਹਈਆ ਨੂੰ ਜਿਹੜੇ ਮੁਗਲ ਸੀਗੇ, ਉਹਨਾਂ ਦੀ ਫੌਜਾਂ ਵੀ ਦਸ਼ਮੇਸ਼ ਪਿਤਾ ਦੇਖਣ ਲੱਗ ਗਏ ਉਹਦੇ ਵਿੱਚ। ਔਰ ਹੋਰ ਕਿੰਨੇ ਹੀ ਗੁਰਮੁਖ ਪਿਆਰੇ ਨੇ, ਸਾਰੇ ਪਾਸੇ ਪਰਮਾਤਮਾ ਨੇ ਦਿਖਣ ਲੱਗ ਪਏ। ਇੱਥੇ ਤਾਂ ਆਪਾਂ ਨੂੰ ਗੁਰੂ ਨੇ ਆਪਾਂ ਨੂੰ ਪਹੁੰਚਾਉਣਾ ਹੈ। ਸੋ ਹਰ ਇੱਕ ਚੀਜ਼ ਵਿੱਚ ਪਰਮਾਤਮਾ ਦਿਖਣਾ ਸ਼ੁਰੂ ਹੋ ਜਾਂਦਾ। ਮੂਲ ਮੰਤਰ ਹੈ ਜਿਹੜਾ, ਇਹ ਤੁਹਾਡੇ ਰੋਮ ਰੋਮ ਵਿੱਚ, ਰੋਮ ਰੋਮ ਵਿੱਚ ਵਸ ਜਾਏਗਾ ਅਤੇ ਇਹ ਪ੍ਰਕਾਸ਼ ਕਰਦਾ ਹੈ। ਫਿਰ ਦੂਜੀ ਗੱਲ, ਇਹ ਸਾਰੀਆਂ ਸ਼ਕਤੀਆਂ ਜਗਾਉਂਦਾ ਅੰਦਰੋਂ, ਕਿਉਂਕਿ ਸਰਬ ਜੋਤ ਨਾਮੈ ਕੀ ਚੇਰ, ਜਿਹੜੀਆਂ ਸਾਰੀਆਂ ਜੋਤਾਂ ਨੇ, ਸਾਰੀਆਂ ਸ਼ਕਤੀਆਂ ਨੇ, ਇਹ ਨਾਮ ਦੀਆਂ ਚੇਲੀਆਂ ਨੇ, ਨਾਮ ਦੇ ਅਧੀਨ ਨੇ, ਨਾਮ ਨੂੰ ਪਿਆਰ ਕਰਦੀਆਂ ਨੇ, ਨਾਮ ਦੀ ਹੀ ਉਪਜ ਨੇ। ਇਹ ਅਲੱਗ ਨਹੀਂ ਹੈਗੀਆਂ ਪ੍ਰਮਾਤਮਾ ਤੋਂ, ਇਹ ਪ੍ਰਮਾਤਮਾ ਦਾ ਦੂਜਾ ਰੂਪ ਨੇ ਬਸ। ਪਰਮਾਤਮਾ ਦਾ ਦੂਜਾ ਰੂਪ ਨੇ ਇਹ, ਇਹਨਾਂ ਨੂੰ ਅਲੱਗ ਨਹੀਂ ਸਮਝਣਾ ਹੈਗਾ। ਪਰ ਜਿਵੇਂ ਆਪਾਂ ਨੂੰ ਕਿਹਾ ਵੀ ਮੰਤਰ ਜਪਣਾ ਜ਼ਰੂਰੀ ਹੈ ਭਾਈ, ਕਿਉਂ? ਜੇ ਆਪਾਂ ਨੇ ਮੁਕਤੀ ਲੈਣੀ ਹੈ, ਪਰਮੇਸ਼ਰ ਦੇ ਦਰ ਤੇ ਦਰਗਾਹ ਵਿੱਚ ਮਨਜ਼ੂਰ ਹੋਣਾ ਹੈ, ਤਾਂ ਮੂਲ ਮੰਤਰ ਜਪੋ, ਮੂਲ ਮੰਤਰ ਜਪ ਲਓ, ਜਾਂ ਆਪਾਂ ਬਾਣੀ ਕਹਿ ਲਓ ਜਾਂ ਵਾਹਿਗੁਰੂ ਗੁਰੂ ਮੰਤਰ, ਪਰ ਇੱਥੇ ਗੱਲ ਮੂਲ ਮੰਤਰ ਦੀ ਚੱਲ ਰਹੀ, ਜਿਨ੍ਹਾਂ ਨੂੰ ਮੂਲ ਮੰਤਰ ਕਰਨ ਨੂੰ ਪਿਆਰ ਜੀ ਕਰਦਾ ਹੈ। ਸੋ ਇਸ ਤਰ੍ਹਾਂ ਕਰਕੇ ਮੂਲ ਮੰਤਰ ਫਿਰ ਇਸ ਤਰ੍ਹਾਂ ਤੁਸੀਂ ਲਿਖ ਕੇ ਕੋਲੇ ਰੱਖ ਸਕਦੇ ਹੋ ਜੰਤਰ ਦੀ ਤੌਰ ਤੇ। ਜਦੋਂ ਤੁਸੀਂ ਉਹਨੂੰ ਜਪੋਗੇ ਕੋਲੇ ਰੱਖਿਆ ਹੋਇਆ, ਨਾਲੇ ਮੰਤਰ ਹੋਵੇ, ਨਾਲ ਜੰਤਰ ਹੋਰ ਪ੍ਰਭਾਵਸ਼ਾਲੀ ਹੋਵੇਗਾ। ਜੇ ਤੁਸੀਂ ਤੰਤਰ ਕਰਨਾ ਇਹਦਾ, ਫਿਰ ਤੁਸੀਂ ਮੂਹਰੇ ਰੱਖ ਕੇ ਜਲ ਰੱਖ ਕੇ ਜਲ ਉੱਤੇ ਕਰੋ, ਉਹ ਛਕ ਲਿਆ ਕਰੋ, ਅੱਖਾਂ ਦੇ ਛਿੱਟੇ ਮਾਰ ਲਿਆ ਕਰੋ। ਸੋ ਇਸ ਤਰ੍ਹਾਂ ਕਰਕੇ ਤੰਤਰ ਰੂਪ ਵੀ, ਮੰਤਰ ਵੀ, ਜੰਤਰ ਵੀ, ਤੰਤਰ ਵੀ। ਸੋ ਜਦੋਂ ਸੰਤ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ ਰਾਤ ਨੂੰ ਬਾਉਲੀ ਸਾਹਿਬ ਵਿੱਚ ਖੜ੍ਹ ਕੇ ਗੋਬਿੰਦਵਾਲ ਸਾਹਿਬ ਵਿਖੇ ਸਿਮਰਨ ਕਰਦੇ ਹੁੰਦੇ, ਉਹ ਜਲ ਵਿੱਚ ਕਿਉਂ ਖੜ੍ਹਨਾ? ਕਿਉਂਕਿ ਪਿਆਰਿਓ, ਇੱਕ ਤਾਂ ਸਿਦਕ ਹੁੰਦਾ ਵੀ ਮੈਂ ਹਠ ਕਰਨਾ ਇਸ ਤਰ੍ਹਾਂ ਵੀ ਮਨ ਨੂੰ ਤੋੜਨਾ ਵੀ ਮੈਂ ਤਾਂ ਇਸ ਤਰ੍ਹਾਂ, ਸਰੀਰ ਵਿੱਚ ਤਾਕਤ ਹੁੰਦੀ ਹੈ। ਜੇ ਸਰੀਰ ਦੀ ਕਿਸੇ ਤਾਕਤ ਕਿਸੇ ਕੰਮ ਤੇ ਪੂਰੀ ਨਾ ਲੱਗੀ ਨਾ, ਸਰੀਰ ਸੰਤੁਸ਼ਟ ਨਹੀਂ ਹੁੰਦਾ ਹੈਗਾ। ਇਹ ਤਾਂ ਕਰਕੇ ਇਸ ਤਰ੍ਹਾਂ ਸਰੀਰ ਨੂੰ ਵੀ ਬਿਜੀ ਰੱਖਣਾ ਪੈਂਦਾ, ਤਾਂ ਖਿਆਲ ਉਰਾ ਪਰਾਂ ਨਹੀਂ ਰਹਿੰਦਾ, ਪੂਰੀ ਤਾਕਤ ਲਾ ਕੇ। ਸੋ ਜਦੋਂ ਇਸ ਤਰ੍ਹਾਂ ਜਪਦੇ ਰਹੇ ਮਹਾਂਪੁਰਸ਼ ਸੰਤ ਆਪਣੇ ਗੁਰਬਚਨ ਸਿੰਘ ਜੀ ਜਪੀ ਜਾਂਦੇ ਨੇ, ਜਦੋਂ ਹੋਏ ਨਾ ਕਾਫੀ ਦਿਨ ਜਪਦਿਆਂ ਨੂੰ, ਉੱਥੇ ਕੁਛ ਚਿਰ ਬਾਉਲੀ ਸਾਹਿਬ ਦੇ ਵਿੱਚ ਖੜ੍ਹ ਕੇ ਜਪਦੇ ਹੁੰਦੇ ਹੋ। ਉਹਨਾਂ ਨੇ ਦਸ਼ਮੇਸ਼ ਪਿਤਾ ਕਲਗੀਧਰ ਮਹਾਰਾਜ ਦਰਸ਼ਨ ਹੋਏ। ਦਰਸ਼ਨ ਕਿਵੇਂ ਹੋਏ? ਮੂਲ ਮੰਤਰ ਜਪਦੇ ਜਪਦਿਆਂ ਇਸ ਤਰ੍ਹਾਂ ਨਾ ਦਸਵੇਂ ਪਾਤਸ਼ਾਹ ਮਹਾਰਾਜ ਨੇ ਐ ਆਪਦੀ ਬੁੱਕਲ ਦੇ ਵਿੱਚ, ਆਪਦੀਆਂ ਬਾਹਾਂ ਵਿੱਚ ਬਹੁਤ ਸਾਰੇ ਸਿੰਘ ਐ ਬੁੱਕਲ ਵਿੱਚ ਲਏ ਹੋਏ ਸੀਗੇ, ਬਾਹਾਂ ਦੇ ਵਿੱਚ, ਬਾਹਾਂ ਵਿੱਚ ਲਏ, ਪੂਰੀ ਜੱਫਾ ਪਾਇਆ ਹੋਇਆ ਹੈ। ਤੇ ਦਸਵੇਂ ਪਾਤਸ਼ਾਹ ਸੰਤ ਗੁਰਬਚਨ ਸਿੰਘ ਜੀ ਨੂੰ ਕਹਿਣ ਲੱਗੇ ਕਿ ਆ ਜਾ ਭਾਈ, ਤੂੰ ਵੀ ਆ ਜਾ ਸਾਡੀ ਬੁੱਕਲ ਵਿੱਚ। ਸੰਤ ਜੀ ਕਹਿਣ ਲੱਗੇ, ਮਹਾਰਾਜ ਮੇਰੇ ਕਹਿੰਦੇ ਤੁਸੀਂ ਤਾਂ ਜੱਫਾ ਪਾ ਰੱਖਿਆ ਸਾਰਿਆਂ ਨੂੰ, ਮੇਰੇ ਜੋਗੀ ਤਾਂ ਜਗ੍ਹਾ ਹੈ ਨਹੀਂ। ਇਹ ਇੰਨਾ ਕਹਿੰਦੇ ਜੋ ਜੱਫਾ ਪਾ ਕੇ ਨਾ ਐ ਇਹ ਉਂਗਲ ਤੇ ਉਂਗਲ ਚੜ੍ਹੀ ਹੋਈ ਸੀ ਮਹਾਰਾਜ ਦੀ, ਇਸ ਤਰ੍ਹਾਂ ਪੂਰਾ ਜੱਫਾ ਪਾ ਕੇ। ਤੇ ਮਹਾਰਾਜ ਕਹਿੰਦੇ ਤੇਰੇ ਜੋਗੀ ਤਾਂ ਜਗ੍ਹਾ ਹੈਗੀ, ਅਸੀਂ ਇਹ ਇੰਨੀ ਕੁ ਉਂਗਲ ਕਹਿੰਦੇ ਹੋਰ ਖੁੱਲ੍ਹੀ ਕਰ ਦਾਂਗੇ। ਕਹਿਣ ਦਾ ਭਾਵ ਜਗ੍ਹਾ ਹੈਗੀ ਹੈ, ਜੇ ਐਂ ਕਰਾਂਗੇ ਉਂਗਲ ਢਿੱਲੀ, ਜੇ ਹੋਰ ਕਹਿੰਦਾ ਹੋਰ ਬਾਹਾਂ ਚੌੜੀਆਂ ਕਰ ਲਾਂਗੇ ਆਪਾਂ, ਇਸ ਤਰ੍ਹਾਂ ਹੁੰਦਾ। ਸੋ ਮਹਾਰਾਜ ਕਹਿਣ ਲੱਗੇ ਸੰਤ ਗੁਰਬਚਨ ਸਿੰਘ ਨੂੰ ਵੀ ਆ ਜਾ ਭਾਈ, ਤੇਰੀ ਜਗ੍ਹਾ ਜੋਗੀ ਜਗ੍ਹਾ ਤਾਂ ਹੈਗੀ ਆ ਹੋਰ, ਅਸੀਂ ਬਾਹਾਂ ਥੋੜ੍ਹੀਆਂ ਜਿਹੀਆਂ ਹੋਰ ਖੋਲ੍ਹ ਦਾਂਗੇ, ਹੋਰ ਹੈਗੀ ਆ ਜੀ ਸਾਡੇ ਕੋਲੇ ਜਗ੍ਹਾ ਬਾਹਾਂ ਵਿੱਚ ਲੈਣ ਨੂੰ। ਇਹ ਮੂਲ ਮੰਤਰ ਤੋਂ ਕਹਿੰਦੇ ਅਸੀਂ ਤੇਰੇ ਬਹੁਤ ਪ੍ਰਭਾਵ ਹੋਇਆ। ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਮੂਲ ਮੰਤਰ ਸਾਨੂੰ ਬਹੁਤ ਪਿਆਰਾ ਹੈ। ਸੋ 100 ਸਾਖੀ ਦੇ ਦੋ ਭਾਗ ਨੇ, ਇੱਕ ਤਾਂ ਹੁਣ ਪੜ੍ਹੀ ਜਾਂਦੇ ਨਾ 100 ਸਾਖੀ ਆਮ, ਜਾਣੀ ਕਿ ਉਹ 100 ਸਾਖੀ ਵਿੱਚ ਤਾਂ ਥੋੜ੍ਹੀਆਂ ਜਿਹੀਆਂ ਗੱਲਾਂ, ਪਰ ਇੱਕ 100 ਸਾਖੀ ਹੋਰ ਹੈ 37 ਸਾਲ ਦੀ, ਜਿਹੜਾ ਉਹਨਾਂ ਨੇ ਇਕੱਠਾ ਕਰਿਆ 37 ਸਾਲ ਦੀ ਅਣਥੱਕ ਮਿਹਨਤ ਤੋਂ ਬਾਅਦ ਦੋ ਭਾਗ ਪ੍ਰਾਪਤ ਹੋਏ 100 ਸਾਖੀ ਦੇ। ਉਹਦੇ ਵਿੱਚ ਬਹੁਤ ਵਿਸਥਾਰ ਦੇ ਨਾਲ ਲਿਖਿਆ, ਕੁਛ ਕੂੜ ਨਹੀਂ ਲਿਖਿਆ ਉਹਦੇ ਵਿੱਚ।
ਸੋ ਇਹ ਗੱਲਾਂ ਹੁੰਦੀਆਂ ਨੇ ਜਿਹੜੀਆਂ ਪਿਆਰੋ, ਜੇ ਗ੍ਰੰਥਾਂ ਨੂੰ ਆਪਾਂ ਢੂੰਡਾਂਗੇ, ਵਿਚਾਰਾਂਗੇ, ਪੜ੍ਹਾਂਗੇ, ਉਹਨਾਂ ਵਿੱਚੋਂ ਪਤਾ ਲੱਗਦਾ ਹੈ। ਮੂਲ ਮੰਤਰ ਦੇ ਜਾਪ ਜਿਹੜਾ ਵੀ ਤੁਸੀਂ, ਇੱਕ ਗੱਲ ਹੋਰ, ਜੇ ਮੂਲ ਮੰਤਰ ਦੇ ਜਾਪ ਦੇ ਨਾਲ ਤੁਸੀਂ ਕੋਈ ਸ਼ਬਦ ਲਾ ਲਓਗੇ, ਉਹ ਜਿਹੜਾ ਸ਼ਬਦ ਜਪੋਗੇ ਉਹਦੀ ਹੋਰ ਵੱਧ ਤਾਕਤ ਵੱਧ ਜਾਂਦੀ ਹੈ। ਹਰ ਇੱਕ ਸ਼ਬਦ ਦੀ ਤਾਕਤ ਹੋਰ ਵੱਧ ਜਾਂਦੀ ਹੈ ਮੂਲ ਮੰਤਰ ਦੇ ਨਾਲ। ਜਦੋਂ ਸੰਤ ਅਤਰ ਸਿੰਘ ਮਹਾਰਾਜ ਨੇ ਕੀ ਕੀਤਾ, ਸੰਤ ਅਤਰ ਸਿੰਘ ਮਹਾਰਾਜ ਨੇ ਮੂਲ ਮੰਤਰ ਜਪਿਆ, ਨਾਲ ਗੌੜੀ ਮਹੱਲਾ ਮੈਂ ਥਿਰ ਕਰ ਵੈਸੋ ਹਰ ਜਨ ਪਿਆਰੇ ਗੋਬਿੰਦੇ ਮੁਕੰਦੇ ਤੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ ਪ੍ਰਣਤ ਨਾਨਕ ਤਾਰੇ ਸੋ, ਇਹ ਵੀ ਨਾਲ ਲਾਇਆ। ਇਸ ਤਰ੍ਹਾਂ ਕਿ ਗੁਰਮੁਖ ਪਿਆਰੇ ਜਿਹੜਾ ਮੂਲ ਮੰਤਰ ਹੈ, ਮੂਲ ਕਿਹਨੂੰ ਕਹਿੰਦੇ ਨੇ? ਮੂਲ ਕਹਿੰਦੇ ਨੇ ਜੜ ਨੂੰ। ਸਾਰਿਆਂ ਮੰਤਰਾਂ ਦੀ ਜਿਹੜੀ ਜੜ ਹੈ ਉਹ ਮੂਲ ਹੈ, ਮੂਲ ਹੈ ਜਿਹੜਾ ਉਹ ਇਹ ਸ਼ਬਦ ਹੈ, ਕਿਉਂਕਿ ਨਿਰੰਕਾਰ ਦਾ ਸ਼ਬਦ ਹੈ ਇਹ। ਹਰ ਇੱਕ ਕੋਲੇ ਪ੍ਰਮਾਤਮਾ ਦੀ ਧੁਰ ਦੀ ਬਾਣੀ ਨਹੀਂ ਹੈਗੀ। ਮਹਾਰਾਜ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਧੁਰ ਕੀ ਬਾਣੀ ਸਾਨੂੰ ਦਿੱਤੀ ਹੈ, ਜਿਹੜੀ ਪਿਓਰ ਸ਼ੁੱਧ ਖਾਲਸਾ, ਇਹਦੇ ਵਿੱਚ ਕੋਈ ਰਲਾਵਟ ਨਹੀਂ ਹੈਗੀ। ਜਿੰਨਾ ਵਿਸ਼ਵਾਸ ਤੁਸੀਂ ਕਰੋਗੇ। ਹੋਰ ਸਭ ਤੋਂ ਵੱਡੀ ਗੱਲ, ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਵਿਆਹ ਹੋਇਆ, ਉਦੋਂ ਜਿਹੜੇ ਉਦੋਂ ਦੇ ਹਿੰਦੂ ਸੀਗੇ, ਜਿਹੜੇ ਮਹਾਰਾਜ ਦਾ ਜਿਹੜਾ ਪਿਛੋਕੜ ਸੀਗਾ, ਉਹ ਸਾਰੇ ਜਿਹੜੇ ਆਪਣੇ ਕਿਰਿਆ ਕਰਮ ਔਰ ਜਿਹੜੀ ਉਹਨਾਂ ਦਾ ਹੈ ਸੀ ਸਭ ਵਿਆਹ ਸ਼ਾਦੀ ਸੰਸਕਾਰ, ਜਨਮ ਮਰਨ, ਵਿਆਹ ਕਾਰਜ ਸਾਰੇ ਸੀ, ਉਹ ਹਿੰਦੂ ਮਤ ਮੁਤਾਬਕ ਹੀ ਕਰਦੇ ਸੀ ਪਹਿਲਾਂ। ਸੋ ਕੀ ਹੋਇਆ, ਕਹਿੰਦੇ ਅਗਨੀ ਦੇ ਆਲੇ ਦੁਆਲੇ ਫੇਰੇ ਲੈਣੇ ਨੇ। ਮਹਾਰਾਜ ਕਹਿੰਦੇ ਨਹੀਂ, ਅਸੀਂ ਕਹਿੰਦੇ ਅੱਗ ਸਾਡਾ ਗੁਰੂ ਨਹੀਂ ਹੈਗਾ। ਫਿਰ ਕਹਿੰਦੇ ਤੂੰ ਲੈ ਲੈ ਭਾਈ ਜਿਵੇਂ ਕਰਨਾ। ਫਿਰ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਇੱਕ ਓੰਕਾਰ ਲਿਖ ਕੇ ਟੇਬਲ 'ਤੇ ਰੱਖਿਆ, ਉਹਦੇ ਆਲੇ ਦੁਆਲੇ ਪਰਿਕਰਮਾ ਕਰੀਆਂ ਤੇ ਪ੍ਰਮਾਤਮਾ ਇੱਕ ਓੰਕਾਰ ਮੂਲ ਮੰਤਰ ਅਤੇ ਵਾਹਿਗੁਰੂ ਵਿੱਚ ਕੋਈ ਫਰਕ ਨਹੀਂ। ਮੂਲ ਮੰਤਰ ਵਿੱਚ ਬਹੁਤ ਸ਼ਕਤੀ ਆ, ਬਹੁਤ ਸ਼ਕਤੀ ਹੈ। ਇਹ ਰਾਤ ਨੂੰ ਸੌਣ ਤੋਂ ਬਾਅਦ ਤਾਂ ਜਿਹੜਾ ਬੰਦਾ ਰਾਤ ਨੂੰ ਜਪਦਾ ਤੇ ਦਿਨੇ ਜਪਦਾ, ਜਦੋਂ ਸੌਂ ਜਾਂਦਾ ਨਾ ਉਸ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਚਮਤਕਾਰ ਦਿਖਾਉਂਦਾ ਹੈ, ਬਹੁਤ ਜ਼ਿਆਦਾ ਅਨੋਖੀਆਂ ਹੀ ਜਗ੍ਹਾਵਾਂ ਤੇ ਅਨੋਖੀਆਂ ਖੰਡਾਂ ਬ੍ਰਹਮੰਡਾਂ ਵਿੱਚ ਲੈ ਜਾਂਦਾ ਹੈ। ਜਿਸ ਕਾਰਜ ਜੇ ਤੁਸੀਂ ਮੁਕਤੀ ਚਾਹੁੰਦੇ ਹੋ ਇਹ ਮੁਕਤੀ ਵੀ ਦੇਊਗਾ, ਜੇ ਤੁਸੀਂ ਕੋਈ ਦਾਤ ਲੈਣੀ ਹੈ ਤਾਂ ਉਹ ਦਾਤ ਵੀ ਦੇਊਗਾ, ਜੇ ਤੁਸੀਂ ਕੋਈ ਇਸ ਤਰ੍ਹਾਂ ਦੇ ਅਨੋਖੀਆਂ ਖੇਡਾਂ ਦੇਖਣੀਆਂ ਨੇ, ਮਹਾਰਾਜ ਮੈਨੂੰ ਦਰਸ਼ਨ ਕਰਾਓ, ਫਿਰ ਉਸ ਤਰ੍ਹਾਂ ਵੀ ਇਹ ਉਸ ਤਰ੍ਹਾਂ ਕਰ ਦਿੰਦਾ। ਇਹਦੇ ਵਿੱਚ ਸਾਰੇ ਗੁਣ ਆ ਗਏ ਪਿਆਰਿਓ, ਇਹ ਪ੍ਰਮਾਤਮਾ ਹੀ ਹੈ ਮੂਲ ਮੰਤਰ। ਇੱਕ ਗੁਰਸਿੱਖ ਪਿਆਰਾ ਹੁੰਦਾ ਸੀ, ਉਹ ਗੁਰੂਆਂ ਦੇ ਨਾਮ ਘੱਟ ਲੈਂਦਾ ਸੀ, ਉਹ ਕੋਈ ਵੀ ਕੰਮ ਹੁੰਦਾ ਮੂਲ ਮੰਤਰ ਬਹੁਤ ਜਪਦਾ ਸੀਗਾ। ਕੋਈ ਵੀ ਕੰਮ ਹੁੰਦਾ ਕਹਿੰਦਾ ਹੇ ਮੂਲ ਮੰਤਰ ਮਹਾਰਾਜ ਮੇਰੇ ਨਾਲ ਚੱਲੋ, ਹੇ ਮੂਲ ਮੰਤਰ ਮਹਾਰਾਜ ਮੇਰੇ ਨਾਲ ਚੱਲੋ, ਤੁਸੀਂ ਮੇਰਾ ਕਾਰਜ ਕਰੋ। ਉਹਦੇ ਕਾਰਜ ਬਹੁਤ ਬਣਦੇ ਸੀ। ਜੇ ਉਹਦਾ ਕਾਰਜ ਕੋਈ ਅਟਕ ਜਾਂਦਾ ਤਾਂ ਮੂਲ ਮੰਤਰ ਹੋਰ ਵਧਾ ਦਿੰਦਾ। ਜਾਣੀ ਕਿ ਉਹ ਐ ਨਹੀਂ ਕਹਿੰਦਾ ਸੀ ਹੇ ਗੁਰੂ ਨਾਨਕ ਪਾਤਸ਼ਾਹ ਮੇਰਾ ਕਾਰਜ ਕਰੋ, ਨਾ, ਉਹ ਕਹਿੰਦਾ ਸੀ ਹੇ ਮੂਲ ਮੰਤਰ ਮਹਾਰਾਜ, ਮੂਲ ਮੰਤਰ ਮਹਾਰਾਜ ਜੀ ਆਪੇ ਕਰਨਗੇ, ਮੂਲ ਮੰਤਰ ਮਹਾਰਾਜ ਜੀ ਨੇ ਅੱਜ ਐਂ ਕੀਤਾ। ਉਹ ਮੂਲ ਮੰਤਰ ਨੂੰ ਮਹਾਰਾਜ ਕਹਿੰਦਾ ਸੀਗਾ। ਇੰਨਾ ਵਿਸ਼ਵਾਸ, ਇਸ ਤਰ੍ਹਾਂ ਪਿਆਰ ਪਾਉਣਾ ਪੈਂਦਾ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ। ਮੂਲ ਮੰਤਰ ਨੂੰ ਬੈਠ ਕੇ ਜਪ ਲਓ, ਤੁਰ ਕੇ ਜਪ ਲਓ, ਜੇ ਮਰਜ਼ੀ ਜਪ ਲਓ, ਪਰ ਇੱਕ ਜ਼ਰੂਰ ਹੈ, ਆਸਣ ਜ਼ਰੂਰ ਬਣਾ ਲਓ।
ਇੱਕ ਇੱਕ ਜਿੱਥੇ ਮਰਜ਼ੀ ਤੁਸੀਂ ਬੈਠਦੇ ਹੋ, ਇੱਕ ਵਾਰ ਤਾਂ ਜ਼ਰੂਰ ਬੈਠਿਆ ਕਰੋ। ਫਿਰ ਉਸ ਤੋਂ ਬਾਅਦ ਜਾਂ ਤੁਹਾਨੂੰ ਐਂ ਲੱਗਦਾ ਵੀ ਜਿਵੇਂ ਮਨ ਕਾਹਲਾ ਪੈਂਦਾ, ਜਾਂ ਅਸੀਂ ਕੰਮ ਧੰਦੇ ਕਰਨੇ ਨੇ, ਜਾਂ ਅਸੀਂ ਡਿਊਟੀ ਤੇ ਜਾਂਦੇ ਹਾਂ, ਫਿਰ ਤੁਰਦੇ ਫਿਰਦੇ ਮੋਟਰਸਾਈਕਲ ਤੇ, ਗੱਡੀ ਤੇ, ਦੁਕਾਨ ਤੇ, ਕੋਈ ਡਾਕਟਰ ਹੈ, ਕੋਈ ਵੀ ਕੰਮ ਹੈ, ਫਿਰ ਮੂਲ ਮੰਤਰ ਤੁਰਦੇ ਫਿਰਦੇ, ਨਾਲੇ ਪੈਸੇ 'ਚ ਬਰਕਤ ਹੋਏਗੀ, ਨਾਲੇ ਤੁਹਾਡੇ ਹੱਥੋਂ ਕੰਮ, ਤੁਹਾਡੇ ਹੱਥਾਂ ਵਿੱਚ ਬਰਕਤ ਆਵੇਗੀ। ਜਿਹੜੇ ਕੰਮ ਨੂੰ ਹੱਥ ਪਾਉਂਗੇ, ਉਹ ਕੰਮ ਵੀ ਤੁਹਾਡੇ ਬਣਨਗੇ। ਇੰਨੀ ਵੱਡੀ ਸ਼ਕਤੀ ਹੈ ਮੂਲ ਮੰਤਰ 'ਚ। ਪ੍ਰੇਮ ਸਹਿਤ ਜਪੋ ਮਹਾਰਾਜ ਸੱਚੇ ਪਾਤਸ਼ਾਹ, ਪਰਮਾਤਮਾ ਦਾ ਰੂਪ ਸਮਝ ਲਓ, ਗੁਰੂ ਨਾਨਕ ਦਾ ਰੂਪ ਸਮਝ ਲਓ ਮੂਲ ਮੰਤਰ ਨੂੰ, ਬਹੁਤ ਹੀ ਜ਼ਿਆਦਾ ਤਰੱਕੀ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।